ਪਿੰਡ ਡੱਗੋ ਰੋਮਾਣਾ ਵਿਖੇ ਜਨਸਭਾ ਪ੍ਰੋਗਰਾਮ ਤਹਿਤ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ, ਜਦਕਿ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਖ-ਵੱਖ ਵਿਭਾਗਾਂ ਦੇ ਨੁਮਾਇੰਦੇ ਵੀ ਮੌਕੇ ਤੇ ਮੌਜੂਦ ਸਨ। ਇਸ ਮੌਕੇ ਤੇ ਸੰਧਵਾਂ ਨੇ ਪਿੰਡ ਡੱਗੋ ਰੋਮਾਣਾ ਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਉਹਨਾਂ ਨੂੰ ਤੁਰੰਤ ਹੱਲ ਕਰਨ ਦੇ ਲਈ ਹਾਜ਼ਰ ਅਧਿਕਾਰੀਆਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ। ਇਸ ਦੇ ਨਾਲ ਹੀ ਇਸ ਮੌਕੇ ਤੇ ਲੋਕਾਂ ਨੂੰ ਸਰਕਾਰ ਦੇ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਗਈ ਤੇ ਯੋਗ ਲਾਭਪਾਤਰੀਆਂ ਨੂੰ ਇਹਨਾਂ ਸਕੀਮਾਂ ਦਾ ਲਾਭ ਦੇਣ ਦੇ ਲਈ ਫਾਰਮ ਵੀ ਭਰੇ ਗਏ ਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਆਪਣੇ ਹਲਕੇ ਦੇ ਲੋਕਾਂ ਦੀ ਮਦਦ ਕਰਨਾ ਹੈ।
ਦੇਖੋ ਜੀ, ਜਿਨ੍ਹਾਂ ਲੋਕਾਂ ਨੇ ਮੈਨੂੰ ਬਣਾਇਆ ਤੇ ਐਡਾ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਸੋ ਉਹਨਾਂ ਦੇ ਚਰਨਾਂ ਵਿੱਚ ਆ ਕੇ ਇੱਥੇ ਮੈਂ ਨਗਰ ਡੱਗੋ ਰੋਮਾਣੇ ਵਿਖੇ ਹਾਜ਼ਰ ਹੋਇਆ। ਇੱਥੇ ਆਲੇ ਦੁਆਲੇ ਦੇ ਸਾਡੀਆਂ ਪੰਚਾਇਤਾਂ, ਸਾਡੇ ਭੈਣ ਭਾਈ ਜਿਨ੍ਹਾਂ ਦੇ ਆਪਦੇ ਕੰਮ ਸੀ, ਸਾਰਿਆਂ ਨੂੰ ਸਾਰਿਆਂ ਨੇ ਮੈਨੂੰ ਆ ਕੇ ਦੱਸਿਆ। ਇੱਥੇ ਵੱਖ-ਵੱਖ ਡਿਪਾਰਟਮੈਂਟਾਂ ਦੇ ਅਫਸਰ ਸਾਹਿਬਾਨ ਵੀ ਇੱਥੇ ਬੁਲਾਏ ਹੋਏ ਸੀ। ਸੋ ਸਾਰਿਆਂ ਦੇ ਕੰਮ ਜਿਹਨੂੰ ਕੋਈ ਕਹਿਣ ਵਾਲਾ ਸੀ, ਕੋਈ ਕੋਈ ਫਰਕ ਸੀਗਾ, ਉਹ ਕਹਿ ਕੇ ਤੇ ਸਾਰਿਆਂ ਦੇ ਕੰਮ ਕੁਮ ਕਰਵਾਏ ਆ ਜੀ ਅੱਜ। ਸੋ ਇੱਕ ਸੰਗਤ ਦਰਸ਼ਨ ਇੱਥੇ ਕੀਤਾ ਗਿਆ ਅੱਜ ਨਗਰ ਡੱਗੋ ਰੋਮਾਣਾ ਵਿਖੇ ਜੀ।
ਆਮ ਤੌਰ ਤੇ
ਮਾਈਨਰ ਮੁਸ਼ਕਲ ਹੈ ਜਿੱਥੇ ਉਹ ਸਰਕਾਰ ਔਰ ਜਿਹੜਾ ਲੋਕਾਂ ਦੇ ਵਿੱਚ ਕਮਿਊਨੀਕੇਸ਼ਨ ਦੀ ਕਮੀ ਰਹਿੰਦੀ ਹੈ। ਸਰਕਾਰ ਵੀ ਪ੍ਰੋਐਕਟਿਵ ਹੈ, ਲੋਕ ਵੀ ਚਾਹੁੰਦੇ ਸਾਡੇ ਕੰਮ ਹੋਣ। ਸੋ ਮੈਨੂੰ ਲੱਗਦਾ ਵੀ ਹੁਣ ਸਰਕਾਰ ਜਿਹੜੀ ਪੰਜਾਬ ਸਰਕਾਰ ਦਾ ਇੱਕ ਅਹਿਦ ਕੀਤਾ ਹੋਇਆ ਵੀ ਪਿੰਡਾਂ 'ਚੋਂ ਚੱਲੇਗੀ, ਹੁਣ ਪਿੰਡਾਂ 'ਚੋਂ ਚੱਲ ਰਹੀ ਹੈ ਸਰਕਾਰ।
ਇਹ ਕਿਤੇ ਨਾ ਕਿਤੇ ਫੰਡਾਂ ਦੀ ਘਾਟ ਹੁੰਦੀ ਹੈ ਵੀ ਉਹ ਸਰਕਾਰ ਲੈਵਲ ਤੇ ਨਹੀਂ ਕੋਈ ਲੱਗਦਾ ਵੀ
ਨਹੀਂ ਨਹੀਂ, ਫੰਡ ਪੰਜਾਬ ਸਰਕਾਰ ਵੱਲੋਂ ਫੰਡਾਂ ਦੀ ਕੋਈ ਕਮੀ ਨਹੀਂ ਹੈ, ਅਸੀਂ ਕਰ ਰਹੇ ਹਾਂ। ਲੇਕਿਨ ਕੇਂਦਰ ਸਰਕਾਰ ਨੇ ਕੁਝ ਫੰਡ ਰੋਕੇ ਹੋਏ ਨੇ, ਉਹ ਜਾਣਬੁੱਝ ਕੇ ਬਸ ਲੋਕਾਂ ਨੂੰ ਤੰਗ ਕਰਨ ਵਾਸਤੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਤੰਗ ਕਰਕੇ ਬੀਜੇਪੀ ਨਾਲ ਨਹੀਂ ਆਉਣਗੇ ਲੋਕ, ਇਹ ਤਾਂ ਲੋਕਾਂ ਦੀ ਸੇਵਾ ਕਰੋ ਫਿਰ ਬੀਜੇਪੀ ਨਾਲ ਆਉਣਗੇ। ਤੁਸੀਂ ਤੰਗ ਕਰਦੇ ਹੋ, ਗਰੀਬਾਂ ਨੂੰ ਤੰਗ ਕਰਦੇ ਸਭ ਤੋਂ ਵੱਧ, ਗਰੀਬਾਂ ਨੂੰ ਕਹਿੰਦੇ ਵੀ ਸਾਡੇ ਨਾਲ ਆ ਜਾਓ ਤੁਸੀਂ। ਸਭ ਤੋਂ ਵੱਧ ਜੇ ਨੁਕਸਾਨ ਹੁੰਦਾ ਹੈ ਤੁਹਾਡੇ ਜਿਹੜੇ ਹੈਲਥ ਦੇ ਫੰਡ ਰੋਕਣ ਦੇ, ਤਾਂ ਗਰੀਬਾਂ ਨੂੰ ਹੁੰਦਾ, ਤਕੜੇ ਨੂੰ ਤਾਂ ਆਪੇ ਕਰਾ ਲੈਣਾ ਹੁੰਦਾ। ਸੋ ਬੀਜੇਪੀ ਨੂੰ ਇਹ ਚਾਹੀਦਾ ਫੰਡ ਨਾ ਰੋਕਣ, ਸੇਵਾ ਕਰਨ।
ਸਪੀਕਰ ਸਾਹਿਬ, ਡੱਲੇਵਾਲ ਸਾਹਿਬ ਬੈਠੇ ਹੈ ਮਰਨ ਵਰਤ ਤੇ, ਕਾਫੀ ਉਹਨਾਂ ਦੀ ਕ੍ਰਿਟੀਕਲ ਪੋਜੀਸ਼ਨ ਹੋਈ ਪਈ ਹੈ।
ਦੇਖੋ ਜੀ, ਜੇ ਸ਼ਹੀਦ ਭਗਤ ਸਿੰਘ ਨੂੰ ਤਾਂ ਇਹ ਨਮਸਕਾਰ ਕਰਦੇ ਬੀਜੇਪੀ ਵਾਲੇ, ਸ਼ਹੀਦਾਂ ਨੂੰ ਨਮਸਕਾਰ ਕਰਦੇ, ਕਹਿੰਦੇ ਅਸੀਂ ਸ਼ਹੀਦਾਂ ਦਾ ਸਨਮਾਨ ਕਰਨਾ, ਤੇ ਇਹ ਜਿਹੜੇ ਉਹ ਸ਼ਹੀਦ ਭਗਤ ਸਿੰਘ ਕਿਸਾਨਾਂ ਦਾ ਹੀ ਤਾਂ ਵੱਡਾ ਵਡੇਰਾ। ਸੋ ਜੇ ਤੁਸੀਂ ਕਿਸਾਨਾਂ ਤੇ ਗੋਲੀਆਂ ਚਲਾ ਰਹੇ ਹੋ, ਇਹਦਾ ਮਤਲਬ ਸਾਡੇ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ, ਸਾਡੇ ਸੰਵਿਧਾਨ ਦਾ ਅਪਮਾਨ ਕਰ ਰਹੇ ਹੋ, ਸਾਡੇ ਭਾਰਤ ਦਾ ਅਪਮਾਨ ਕਰ ਰਹੇ ਹੋ। ਅੱਸੀ ਪਰਸੈਂਟ ਲੋਕ ਖੇਤੀਬਾੜੀ ਨਾਲ ਜੁੜੇ ਹੋਏ ਆ, ਭਾਵੇਂ ਉਹ ਮਜ਼ਦੂਰ ਆ, ਦੁਕਾਨਦਾਰ ਆ, ਕਿਸਾਨ ਆ, ਟਰਾਂਸਪੋਰਟਰ ਆ, ਕਾਰਖਾਨੇਦਾਰ ਆ, ਸਾਰੇ ਖੇਤੀਬਾੜੀ ਨਾਲ ਜੁੜੇ ਹੋਏ ਆ। ਤੁਸੀਂ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਸਾਰੇ ਦੇਸ਼ ਦਾ ਅਪਮਾਨ ਕਰ ਰਹੇ ਹੋ। ਮੋਦੀ ਸਾਹਿਬ, ਇਹ ਤੁਹਾਨੂੰ ਇਹਦੀ ਕੀਮਤ ਦੇਣੀ ਪਏਗੀ। ਮੇਰੀ ਬੇਨਤੀ ਹੈ, ਸਰਕਾਰ ਮਾਂ ਹੁੰਦੀ ਹੈ, ਮਾਂ ਦਾ ਕੰਮ ਹੁੰਦਾ ਬੱਚਾ ਜਦੋਂ ਰੋਂਦਾ ਅੱਗੇ ਆ ਕੇ ਉਹਦੀ ਗੱਲ ਸੁਣਦੀ ਹੈ, ਤੁਹਾਨੂੰ ਅੱਗੇ ਆ ਕੇ ਗੱਲ ਸੁਣਨੀ ਚਾਹੀਦੀ ਹੈ। ਔਰ ਬਹੁਤ ਜਲਦੀ, ਛੇਤੀ ਤੋਂ ਛੇਤੀ ਉਹ ਜਿਹਨਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਖਰਾਬ ਹੋ ਰਹੀ ਹੈ, ਉਹਨਾਂ ਦਾ ਇਲਾਜ ਕਰਾਉਣਾ ਚਾਹੀਦਾ, ਉਹਨਾਂ ਦਾ ਮਰਨ ਵਰਤ ਤੁੜਵਾਉਣਾ ਚਾਹੀਦਾ। ਅੱਗੇ ਆ ਕੇ ਉਹਨਾਂ ਨਾਲ ਗੱਲ ਕਰੋ ਤੁਸੀਂ।
ਕੱਲ ਡੀਜੀਪੀ ਸਾਹਿਬ
ਸਰ, ਪੰਜਾਬ ਸਰਕਾਰ ਵੀ ਕੋਈ ਯਤਨ ਕਰ ਰਹੀ ਹੈ ਜਿਹਨਾਂ ਦਾ ਮਰਨ ਵਰਤ ਛੁਡਾਉਣ ਵਾਸਤੇ?
ਅ, ਬਿਲਕੁਲ ਪੰਜਾਬ ਸਰਕਾਰ ਉਹਨਾਂ ਦੇ ਨਾਲ ਹੈ। ਅਸੀਂ ਤਾਂ ਹਮਦਰਦੀ ਚ ਹੈ, ਤਾਂ ਹੀ ਤਾਂ ਉਹਨਾਂ ਨੂੰ ਉੱਥੇ ਜਦੋਂ ਪਤਾ ਲੱਗਿਆ ਸੀ ਉੱਥੇ ਦਾਖਲ ਕਰਾਇਆ ਸੀ ਅ, ਲੁਧਿਆਣੇ।
ਕੱਲ ਡੀਜੀਪੀ ਸਾਹਿਬ ਡੀਜੀਪੀ ਸਾਹਿਬ ਵੀ ਗਏ ਸੀ ਕੱਲ।
ਹਾਂ, ਡੀਜੀਪੀ ਵੀ ਗਏ ਆ। ਸੋ ਅਸੀਂ ਤਾਂ ਅ, ਦੇਸ਼ ਦੇ ਨਾਲ ਹੈ, ਇਹਦਾ ਮਤਲਬ ਕਿਸਾਨਾਂ ਦੇ ਨਾਲ ਆ, ਮਜ਼ਦੂਰਾਂ ਦੇ ਨਾਲ ਆ, ਅਸੀਂ ਸਾਰਿਆਂ ਦੇ ਨਾਲ।